ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਆਮ ਕਹੀ ਜਾਂਦੀ ਏ ਵੀ ਸਾਧਾਂ ਨੂੰ ਕੀ ਸਵਾਦਾਂ ਨਾਲ, ਪਰ ਮੈਂ ਬੜਾ ਹੈਰਾਨ ਹੋਇਆ ਤੇ ਵੇਖਿਆ ਵੀ ਅੱਜ ਕੱਲ੍ਹ ਤੇ ਸਾਰੇ ਸਵਾਦ ਹੀ ਸਾਧਾਂ ਦੇ ਕੋਲ ਨੇ। ਗਰੀਬ ਬੰਦੇ ਦੇ ਕੋਲ, ਮਜ਼ਦੂਰ ਬੰਦੇ ਦੇ ਕੋਲ, ਮਿਹਨਤੀ ਬੰਦੇ ਦੇ ਕੋਲ ਉਹ ਸਵਾਦ ਨਹੀਂ ਜਿਹੜੇ ਸਵਾਦ ਸਾਧਾਂ ਦੇ ਕੋਲ ਨੇ। ਮੰਤਰੀਆਂ ਵਾਲੇ ਸਵਾਦ, ਮਿਨਿਸਟਰਾਂ ਵਾਲੇ ਸਵਾਦ ਔਰ ਚੰਗੇ ਚੰਗੇ ਅਮੀਰਾਂ ਵਜ਼ੀਰਾਂ ਵਾਲੇ ਸਵਾਦ ਉਹ ਹੈ ਹੀ ਸਾਧਾਂ ਦੇ ਕੋਲ। ਅੱਜ ਕੱਲ੍ਹ ਤੇ ਸਾਧਾਂ ਦਾ ਦੂਜਾ ਨਾਮ ਹੀ ਸਵਾਦ ਰੱਖ ਲਓ ਤੇ ਅਤਕਥਨੀ ਨਹੀਂ ਹੋਏਗੀ। ਹੈ ਵੀ ਸਵਾਦ ਦੇ ਅੰਦਰ ਹੀ ਨੇ, ਚਸਕਾਲੂ ਨੇ। ਸਾਧਾਂ ਵਾਲੀ ਗੱਲ ਵੀ ਕਿਧਰੇ ਕਿਧਰੇ ਨਜ਼ਰ ਆਉਂਦੀ ਹੈ, ਬਾਕੀ ਸਾਰੇ ਸਵਾਦੂ ਨੇ। ਇਹ ਜਿਹੜੀ ਕਹਾਵਤ ਕਿਸੇ ਨੇ ਬਣਾਈ ਵੀ ਸਾਧਾਂ ਨੂੰ ਕੀ ਸਵਾਦਾਂ ਨਾਲ, ਕੋਈ ਚੰਗਾ ਬੰਦਾ ਉਹਨੂੰ ਮਿਲਿਆ ਹੋਏਗਾ, ਚੰਗਾ ਸਾਧ ਮਿਲਿਆ ਹੋਏਗਾ, ਚੰਗੇ ਸਾਧ ਦੀ ਲਾਈਫ ਨੂੰ ਉਹਨੇ ਵੇਖਿਆ ਹੋਏਗਾ, ਉਸ ਲਾਈਫ ਨੂੰ ਵੇਖ ਕੇ ਇੱਕ ਕਹਾਵਤ ਬਣ ਗਈ ਹੋਏਗੀ ਵੀ ਸਾਧਾਂ ਨੂੰ ਕੀ ਸਵਾਦਾਂ ਨਾਲ। ਪਰ ਜੇ ਇਹ ਅੱਜ ਨੋਟ ਕੀਤਾ ਜਾਏ, ਸਾਧਾਂ ਦਾ ਸਰਵੇ ਕੀਤਾ ਜਾਏ, ਉਹਨਾਂ ਨੂੰ ਪੜ੍ਹਿਆ ਜਾਏ, ਨੇੜੇ ਹੋ ਕੇ ਵਾਚਿਆ ਜਾਏ, ਤੇ ਅੱਜ ਇਹ ਕਹਾਵਤ ਬਿਲਕੁਲ ਉਲਟ ਜਾਂਦੀ ਹੋਈ ਨਜ਼ਰ ਪਏਗੀ। ਅੱਜ ਕੱਲ੍ਹ ਦੇ ਸਾਰੇ ਸਵਾਦ ਜਿੰਨੇ ਵੀ ਗਿਣ ਲਓ, ਸਰੀਰਕ ਨੇ, ਮਾਨਸਿਕ ਨੇ, ਸਾਰੇ ਦੇ ਸਾਰੇ ਸਵਾਦ ਸਾਧਾਂ ਦੇ ਕੋਲ ਨੇ। ਅੱਛਾ, ਖਾਣੇ ਦਾ ਸਵਾਦ ਜਿਹੜਾ ਆਮ ਬੰਦੇ ਕੋਲ ਨਹੀਂ ਹੈ, ਮਿਹਨਤੀ ਬੰਦੇ ਕੋਲ ਨਹੀਂ ਹੈ, ਮਜ਼ਦੂਰ ਬੰਦੇ ਦੇ ਕੋਲ ਨਹੀਂ ਹੈ, ਤੇ ਆਮ ਲੈਵਲ ਦੇ ਉੱਤੇ ਜੀਵਨ ਗੁਜ਼ਾਰਨ ਵਾਲੇ ਬੰਦੇ ਦੇ ਕੋਲ ਵੀ, ਜਿਹੜਾ ਆਮ ਹੀ ਹੈ ਨਾ, ਖੁਸ਼ਹਾਲ ਵੀ ਹੈ ਜ਼ਿੰਦਗੀ ਦੇ ਅੰਦਰ, ਉਸ ਬੰਦੇ ਦੇ ਕੋਲ ਵੀ ਉਹ ਖਾਣੇ ਦਾ ਸਵਾਦ ਨਹੀਂ ਜਿਹੜਾ ਖਾਣੇ ਦਾ ਸਵਾਦ ਸਾਧਾਂ ਦੇ ਕੋਲ ਹੈ। ਤਰ੍ਹਾਂ ਤਰ੍ਹਾਂ ਦੇ ਭੋਜਨ, ਛੱਤੀ ਕਿਸਮ ਦੇ ਭੋਜਨ ਮਿੰਟ ਮਿੰਟ ਤੇ ਬਣਦੇ ਨੇ, ਖਾਂਦੇ ਨੇ, ਔਰ ਐਵੇਂ ਥੋੜ੍ਹਾ ਗੋਗੜਾਂ ਵਧੀਆਂ ਪਈਆਂ ਨੇ। ਆਮ ਬੰਦਾ ਮਿਹਨਤੀ ਵੇਖੋ ਸੁੰਗੜਿਆ ਤੁਹਾਨੂੰ ਮਿਲਦਾ ਹੈ, ਦੁਬਲਾ ਪਤਲਾ ਮਿਲਦਾ ਹੈ, ਪਰ ਜਿਹੜੇ ਸਾਧ ਨੇ ਕਿਸੇ ਵਿਰਲੇ ਵਾਂਝੇ ਨੂੰ ਛੱਡ ਕੇ ਸਭ ਦੀਆਂ ਗੋਗੜਾਂ ਲਮਕਦੀਆਂ ਨਜ਼ਰਾਂ ਪੈ ਰਹੀਆਂ ਨੇ। ਉਹਦਾ ਕਾਰਨ ਇਹ ਹੈ ਵੀ ਖਵਾਉਣ ਵਾਲੇ ਜਿਹੜੇ ਭੋਲੇ ਲੋਕ ਨੇ ਉਹ ਵੀ ਬੜੇ ਨੇ, ਤੇ ਖਾਣ ਵਾਲੇ ਚਸਕਾਲੂ ਸਾਧ, ਉਹਨਾਂ ਅੱਗੇ ਵੀ ਜੋ ਰੱਖੀ ਜਾਓ, ਉਹਨਾਂ ਨੇ ਵੀ ਢਿੱਡ ਨੂੰ ਬੇਨੀ ਸਮਝਿਆ, ਜੋ ਆਉਂਦਾ ਹੈ ਅੰਦਰ ਸੁੱਟੀ ਜਾਂਦੇ ਨੇ, ਸੁੱਟੀ ਜਾਂਦੇ ਨੇ, ਤੇ ਗੋਗੜਾਂ ਨਾ ਵਧਣ ਤੇ ਹੋਰ ਕੀ ਹੋਵੇ। ਖੈਰ, ਖਾਣੇ ਦਾ ਸਵਾਦ ਆਮ ਲੋਕਾਂ ਨਾਲੋਂ ਵੱਧ ਕੇ ਸਾਧਾਂ ਦੇ ਕੋਲ ਹੈ। ਇੱਕ ਹੋਰ ਗੱਲ ਮੈਂ ਕਹਿ ਦਿਆਂ, ਖਾਣੇ ਦੀ ਗੱਲ ਚੱਲੀ ਹੁਣ ਤੇ ਆ ਪਿੱਛੇ ਜੇ ਗੱਲ ਚੱਲੀ ਸੀ ਨਾ ਇੱਕ ਸਾਧ ਦੀ, ਉਹ ਕਹਿੰਦਾ ਸੀ ਵੀ ਇੱਕ ਇੱਕ ਸਬਜ਼ੀ ਖਾ ਕੇ ਮਨ ਅੱਕ ਜਾਂਦਾ ਹੈ। ਇਹ ਪਰ ਉਹਨੇ ਖਾਣੇ ਦੇ ਸੰਬੰਧ ਵਿੱਚ ਨਹੀਂ ਸੀ ਕਿਹਾ, ਉਹਨੇ ਬੀਬੀਆਂ ਦੇ ਸੰਬੰਧ ਵਿੱਚ ਕਿਹਾ ਸੀ ਵੀ ਇੱਕ ਇੱਕ ਸਬਜ਼ੀ ਖਾ ਕੇ ਮਨ ਅੱਕ ਜਾਂਦਾ ਹੈ। ਔਰ ਇਸ ਗੱਲ ਨੂੰ ਟੀਵੀ ਦੇ ਉੱਤੇ ਵੀ ਪ੍ਰਚਾਰਿਆ ਗਿਆ, ਪੋਡਕਾਸਟ ਦੇ ਅੰਦਰ ਵੀ ਲਿਆਂਦਾ ਗਿਆ, ਸਾਡੇ ਜਿਹੜੇ ਸੱਚ ਬੋਲਣ ਵਾਲੇ, ਸੱਚ ਦੀ ਹਮਾਇਤ ਕਰਨ ਵਾਲੇ ਵੀਰ ਨੇ ਉਹਨਾਂ ਸਾਰਿਆਂ ਵੱਲੋਂ। ਤੋ ਖੈਰ, ਦੂਜੀ ਗੱਲ ਇਹ ਕਹਿੰਦੇ ਆ ਵੀ ਕੱਪੜੇ ਦਾ ਸਵਾਦ, ਓਨਾ ਕੱਪੜਾ ਆਮ ਬੰਦੇ ਕੋਲ ਨਹੀਂ ਹੋਣਾ, ਮਜ਼ਦੂਰ ਕੋਲ ਵਿਚਾਰੇ ਕੋਲ, ਮਿਹਨਤੀ ਕੋਲ ਤੇ ਹੋਣਾ ਹੀ ਕੀ ਹੈ। ਆਮ ਬੰਦੇ ਕੋਲ ਵੀ ਓਨਾ ਚੰਗਾ ਕੱਪੜਾ ਨਹੀਂ ਹੈ, ਮਹਿੰਗਾ ਕੱਪੜਾ ਨਹੀਂ ਹੈ, ਰੇਸ਼ਮੀ ਕੱਪੜਾ ਨਹੀਂ ਹੈ, ਲੋਈਆਂ, ਕੰਬਲ, ਸਵੈਟਰ, ਜਰਸੀਆਂ, ਜੈਕਟ, ਕੋਟ ਨਹੀਂ ਹੈ, ਪੱਗਾਂ ਨਹੀਂ ਹੈ, ਜਿੰਨੀਆਂ ਸਾਧਾਂ ਦੇ ਕੋਲ ਨੇ। ਤੇ ਨਾਲ ਉਹ ਹੰਡਾਈ ਵੀ ਜਾਣਾ ਤੇ ਨਾਲ ਕਹੀ ਵੀ ਜਾਣਾ ਸਾਧਾਂ ਨੂੰ ਕੀ ਸਵਾਦਾਂ ਨਾਲ। ਤੇ ਫਿਰ ਕਹਿੰਦੇ ਨੇ ਜੀ ਲੋਕ ਦੇ ਜਾਂਦੇ ਨੇ, ਅਸੀਂ ਕੀ ਕਰੀਏ। ਇਹਨਾਂ ਭੋਲਿਆਂ ਦੇ ਆਸਰੇ ਤੇ ਤੁਹਾਡੇ ਡੇਰੇ ਚੱਲਦੇ ਨੇ, ਇਹਨਾਂ ਅਗਿਆਨੀਆਂ ਦੇ ਆਸਰੇ ਤੇ ਤੁਹਾਡੇ ਡੇਰੇ ਚੱਲਦੇ ਨੇ। ਕੱਪੜਾ ਚੰਗੇ ਤੋਂ ਚੰਗਾ ਸਾਧਾਂ ਦੇ ਕੋਲ, ਕੱਪੜੇ ਦਾ ਸਵਾਦ ਸਾਧਾਂ ਦੇ ਕੋਲ, ਤੇ ਫਿਰ ਕਿਹੜਾ ਖਰੀਦ ਕੇ ਪਾਉਣਾ? ਜਿਹੜਾ ਅੱਜ ਪਾਇਆ ਉਹ ਕੱਲ੍ਹ ਨੂੰ ਪਾਉਣਾ ਨਹੀਂ, ਕਿਉਂਕਿ ਖਰੀਦ ਕੇ ਥੋੜ੍ਹਾ ਪਾਉਣਾ, ਦੇਣਾ ਤੇ ਲੋਕਾਂ ਨੇ ਹੀ ਹੈ। ਤੇ ਮਾਮੂਲੀ ਜਿਹੀ ਜ਼ੁਬਾਨ ਵਿੱਚੋਂ ਗੱਲ ਨਿਕਲੀ ਵੀ ਵੇਖੋ ਜੀ ਆਹ ਚਾਹੀਦਾ, ਤੇ ਲੋਕਾਂ ਨੇ ਢੇਰ ਲਿਆ ਕੇ ਲਾ ਦੇਣੇ ਨੇ, ਕਿਉਂਕਿ ਭੋਲੇ ਨੇ ਲੋਕ, ਤੁਹਾਨੂੰ ਸਮਝਦੇ ਨੇ ਕੁਛ ਬ੍ਰਹਮ ਗਿਆਨੀ, ਪਰ ਤੁਸੀਂ ਬ੍ਰਹਮ ਗਿਆਨੀ ਹੋ ਨਹੀਂ, ਤੁਸੀਂ ਚਸਕਾਲੂ ਹੋ। ਇਸ ਤੋਂ ਅੱਗੇ ਚੱਲਦੇ ਹਾਂ। ਮਹਿੰਗੇ ਤੋਂ ਮਹਿੰਗੇ ਜੁੱਤੀਆਂ ਤੇ ਮਹਿੰਗੀਆਂ ਤੋਂ ਮਹਿੰਗੀਆਂ ਚੱਪਲਾਂ, ਇਹਨੂੰ ਜੁੱਤੀ ਕਹਿ ਲਈਏ, ਮਹਿੰਗੀ ਤੋਂ ਮਹਿੰਗੀ ਜੁੱਤੀ ਦਾ ਸਵਾਦ ਵੀ ਸਾਧਾਂ ਦੇ ਕੋਲ। ਆਮ ਬੰਦੇ ਕੋਲੋਂ ਜੁੱਤਾ ਨਹੀਂ ਹੋਏਗਾ ਜਿਹੜਾ ਸਾਧਾਂ ਦੇ ਕੋਲ। ਅੱਛਾ, ਚੰਗਾ ਇਤਰ, ਫਲੇਲ, ਇਹ ਸਭ ਕੁਝ ਸਵਾਦ ਸਾਧਾਂ ਦੇ ਕੋਲ। ਕਮਰੇ ਦੇ ਅੰਦਰ ਜਾਓ, ਮਹਿਕਾਂ ਉੱਠਦੀਆਂ ਦਿਸਦੀਆਂ ਨੇ। ਸਾਧ ਦੇ ਨੇੜੇ ਹੋ ਜਾਓ, ਇਤਰੋਂ ਫਲੇਲ ਮਹਿਕਾਂ ਲਪਟਾਂ ਉੱਠਦੀਆਂ ਦਿਸਦੀਆਂ ਨੇ। ਕਿਰਤੀ ਬੰਦੇ ਕੋਲੋਂ ਤੇ ਪਸੀਨੇ ਦੀ ਬਦਬੂ ਆਉਂਦੀ ਹੈ, ਮਿਹਨਤੀ ਬੰਦੇ ਕੋਲੋਂ ਤੇ ਮਿੱਟੀ ਘੱਟਾ ਮਿਲਦਾ, ਪਰ ਇਹਨਾਂ ਦੇ ਕੋਲ ਇਤਰ ਫਲੇਲ ਦੂਰ ਦੂਰ ਤੱਕ ਹਵਾਵਾਂ ਜਾਂਦੀਆਂ ਨੇ ਤੇ ਮੁੱਛਾਂ ਨੂੰ ਤਾ ਦੇ ਕੇ ਕਬੂਤਰ ਵਾਂਗੂ ਅੱਖਾਂ ਬੰਦ ਕਰਕੇ ਅਸੀਂ ਜੀ ਸਾਧ ਹਾਂ ਲੋਕ ਲਿਆ ਦਿੰਦੇ ਨੇ। ਚੰਗੇ ਆਲੀਸ਼ਾਨ ਮਹਿਲਾਂ ਦਾ, ਬੰਗਲਿਆਂ ਦਾ ਸਵਾਦ ਉਹ ਜਿਹੜਾ ਹੈ ਉਹ ਵੀ ਸਾਧਾਂ ਦੇ ਕੋਲ ਆ। ਚੰਗੀਆਂ ਤੇ ਮਹਿੰਗੀਆਂ ਲਗਜ਼ਰੀ ਕਾਰਾਂ ਦਾ ਸਵਾਦ ਉਹ ਵੀ ਸਾਧਾਂ ਦੇ ਕੋਲ। ਮਹਿੰਗੇ ਤੋਂ ਮਹਿੰਗੇ ਫੋਨ ਦਾ ਸਵਾਦ ਸਾਧਾਂ ਕੋਲ। ਉਸ ਤੋਂ ਅੱਗੇ ਚੱਲਦੇ ਹਾਂ। ਲੋਕਾਂ ਦਾ ਹੱਥ ਜੋੜ ਕੇ ਖਲੋਣਾ ਉਹ ਵੀ ਸਵਾਦ ਸਾਧਾਂ ਦੇ ਕੋਲ ਹੈ। ਕਿਸੇ ਦੇ ਸਾਹਮਣੇ ਬਹੁਤ ਸਾਰੇ ਲੋਕ ਹੱਥ ਜੋੜ ਕੇ ਖਲੋਣ, ਬੜਾ ਵੱਡਾ ਰਸ ਮਿਲਦਾ ਹੈ, ਹੰਕਾਰ ਨੂੰ ਰਸ ਮਿਲਦਾ ਹੈ। ਬਾਹਰੋਂ ਝੂਠੀ ਨਿਮਰਤਾ ਬਣਾਈ ਰੱਖੋ, ਅੰਦਰ ਤੇ ਹੰਕਾਰ ਹੀ ਹੈ ਨਾ। ਉਹ ਸਵਾਦ ਵੀ ਸਾਧਾਂ ਦੇ ਕੋਲ। ਤੇ ਹੱਥ ਚੁੱਕ ਕੇ ਆਸ਼ੀਰਵਾਦ ਦੇਣਾ, ਇਹ ਸਵਾਦ ਵੀ ਸਾਧਾਂ ਦੇ ਕੋਲ। ਅੱਛਾ, ਬਲਾਤਕਾਰ ਕਰਨਾ, ਇਹ ਸਵਾਦ ਵੀ ਸਾਧਾਂ ਦੇ ਕੋਲ ਹੈ। ਆਮ ਬੰਦਾ ਤੇ ਗੁਨਾਹ ਕਰਨ ਲੱਗਾ ਸੌ ਵਾਰ ਸੋਚਦਾ ਹੈ, ਤੇ ਸਾਧਾਂ ਦੇ ਤੇ ਨਿੱਤ ਕਿੱਸੇ ਆਉਂਦੇ ਨੇ। ਆ ਦੋ ਦਿਨ ਪਹਿਲਾਂ ਇੱਕ ਨੂੰ ਦਸ ਸਾਲ ਦੀ ਸਜ਼ਾ ਹੋ ਕੇ ਹਟੀ ਚਰਨ ਘਾਟ ਵਾਲੇ ਨੂੰ। ਇੱਦਾਂ ਦੇ ਇੱਕ ਨਹੀਂ ਬੜੇ ਨੇ, ਪਰ ਪਰਦੇ ਪਏ ਨੇ ਉਹਨਾਂ ਦੇ ਉੱਤੇ।
ਗੱਲ ਮੈਂ ਕਰ ਰਿਹਾ ਸਾਂ ਬਲਾਤਕਾਰੀਆਂ ਦਾ ਸਵਾਦ ਸਾਧਾਂ ਦੇ ਕੋਲ, ਚੰਚਲ ਮਨ ਦਾ ਸਵਾਦ ਸਾਧਾਂ ਦੇ ਕੋਲ, ਲੁੱਟਣ ਦਾ ਸਵਾਦ ਸਾਧਾਂ ਦੇ ਕੋਲ, ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਵਰਗਲਾਉਣ ਦਾ ਸਵਾਦ ਸਾਧਾਂ ਦੇ ਕੋਲ, ਪਾਗਲ ਬਣਾਉਣ ਦਾ ਸਵਾਦ ਸਾਧਾਂ ਦੇ ਕੋਲ। ਕੌਣ ਕਹਿੰਦਾ ਸਾਧਾਂ ਦੇ ਕੋਲ ਸਵਾਦ ਨਹੀਂ ਹੁੰਦਾ? ਸਾਧਾਂ ਦੇ ਕੋਲ ਹੀ ਅੱਜ ਸਵਾਦ ਨੇ। ਉਹ ਸਵਾਦ ਕਿਸੇ ਮੰਤਰੀ ਮਿਨਿਸਟਰ ਕੋਲ ਵੀ ਨਹੀਂ ਹੋਣਾ ਜਿਹੜਾ ਸਾਧਾਂ ਦੇ ਕੋਲ ਹੈ। ਤੇ ਫਿਰ ਗੰਨਾਂ ਰੱਖਣ ਦਾ ਸਵਾਦ ਸਾਧਾਂ ਦੇ ਕੋਲ, ਗੰਨਾਂ ਵਾਲੇ ਨਾਲ ਲੈ ਕੇ ਚੱਲਣ ਦਾ ਸਵਾਦ ਸਾਧਾਂ ਦੇ ਕੋਲ। ਅੱਜ ਕੱਲ੍ਹ ਦੇ ਸਾਧ ਸਾਧ ਨਹੀਂ, ਵਿਰਲੇ ਵਾਂਝੇ ਨੂੰ ਛੱਡ ਕੇ ਚਸਕਾਲੂ ਨੇ, ਚੰਚਲ ਮਨ ਵਾਲੇ ਨੇ, ਖੋਟੇ ਮਨ ਵਾਲੇ ਨੇ, ਮੈਲੀ ਬਿਰਤੀ ਵਾਲੇ ਨੇ, ਮੈਲੀ ਸੋਚ ਵਾਲੇ ਨੇ। ਇਹ ਕਾਰਨ ਹੈ ਕਿ ਉਹ ਜਿੱਥੋਂ ਸਵਾਦ ਮਿਲਦਾ ਹੈ ਉਹਨੂੰ ਜਾਣ ਨਹੀਂ ਦਿੰਦੇ, ਉਹਨੂੰ ਕੈਪਚਰ ਕਰ ਲੈਂਦੇ ਨੇ, ਲੈ ਲੈਂਦੇ ਨੇ ਉਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।